ਨਾਮ ਕੀ ਹਾਲੇਲੂਇਆ।
ਹਾਂਜੀ, ਮੈਂ ਕਿਹਾ ਇੱਕ ਬਾਈਟ ਹੋਰ ਕਰਾ ਦਿਓ।
ਧਰਤੀ ਪਤਾਲ ਦੀ ਕੇ ਸਨਾ ਕੇ ਸਨਾ ਲਈਏ ਮਰੀਅਮ ਦੇ ਲਾਲ ਦੀ।
ਦੀ ਕੀ ਕਹਿੰਦੇ ਵੱਡੇ ਦਿਨ ਦੇ ਕ੍ਰਿਸਮਸ ਦੀ ਤੁਸੀਂ ਇਹ ਅੱਛੀ ਕੀ ਕਹਿੰਦੇ ਸ਼ੋਭਾ ਯਾਤਰਾ ਕੱਢ ਰਹੇ ਤੇ ਲੋਕਾਂ ਨੂੰ ਕੀ?
ਨਹੀਂ, ਮੈਂ ਸਭ ਤੋਂ ਪਹਿਲਾਂ ਅੱਜ ਦਸੂਹਾ ਦੇ ਵਿੱਚ 26ਵੀਂ ਸਾਡੀ ਕ੍ਰਿਸਮਸ ਵਿਸ਼ਾਲ ਸ਼ੋਭਾ ਯਾਤਰਾ, ਜਿਹੜੀ Christian National Front block Dasuya ਦੀ ਕਮੇਟੀ ਅਤੇ ਜਿਹੜੇ ਪਾਸਟਰਸ ਜਿਹੜੇ ਦਸੂਹਾ ਦੇ ਆ, ਉਹਨਾਂ ਦੀ ਅਗਵਾਈ ਦੇ ਵਿੱਚ ਨਿਕਲ ਰਹੀ ਆ ਔਰ ਇਹ ਅਸੀਂ 26 ਸਾਲ ਪਹਿਲਾਂ ਸ਼ੁਰੂਆਤ ਕੀਤੀ ਸੀ, ਸੋ ਉਹ ਇਹ ਉਸੇ ਤਰ੍ਹਾਂ ਲਗਾਤਾਰ ਚੱਲ ਰਹੀ ਆ। ਅੱਜ ਵੀ ਮੈਨੂੰ ਖੁਸ਼ੀ ਆ ਕਿ 26ਵੀਂ ਵਿਸ਼ਾਲ ਸ਼ੋਭਾ ਯਾਤਰਾ ਨਿਕਲ ਰਹੀ ਆ। ਬੜਾ ਇਲਾਕੇ ਦਾ ਜਿਹੜਾ ਹਜੂਮ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਇਆ। ਸੋ ਮੈਂ ਪੂਰੇ ਦੁਨੀਆ ਦੇ ਭਾਈਚਾਰੇ ਨੂੰ ਜਿਹੜਾ ਅੱਜ ਇਸ ਦਿਨ ਤੇ ਬੜੇ ਦਿਨ ਦੀਆਂ ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਇਹ ਦੁਆ ਕਰਦਾ ਕਿ ਆਉਣ ਵਾਲਾ ਨਵਾਂ ਸਾਲ ਜਿਹੜਾ ਆ ਸਾਰੇ ਦੁਨੀਆ ਦੇ ਲਈ ਖੁਸ਼ੀਆਂ ਤੇ ਉਲਾਸ ਭਰਿਆ ਹੋਵੇ।
ਹਾਂਜੀ, ਜੇ ਕਿਤੇ ਕਿਸਾਨਾਂ ਦੀ ਗੱਲ ਕਰੀਏ, ਕਿਸਾਨਾਂ ਦੇ ਵੀ ਜੇ ਕਿਤੇ ਖੁਸ਼ੀਆਂ ਭਰਾਵੇ ਦੇ ਨਾਲ ਕੀ ਕਹਿੰਦੇ ਕਿਸਾਨਾਂ ਦੇ?
ਬਿਲਕੁਲ ਬਿਲਕੁਲ, ਦੇਖੋ ਅਸੀਂ ਕਿਸਾਨ ਆ, ਅਸੀਂ ਮਜ਼ਦੂਰ ਹਾਂ, ਪਹਿਲੋਂ ਅਸੀਂ ਕਿਸਾਨ ਮਜ਼ਦੂਰ ਹਾਂ, ਕਿਉਂਕਿ ਜੇ ਕਿਸਾਨ ਮਜ਼ਦੂਰ ਨਾ ਹੋਵਾਂਗੇ ਤੇ ਅਸੀਂ ਰੋਟੀ ਕਿੱਥੋਂ ਖਾਣੀ ਆ? ਰੋਟੀ ਅਡਾਨੀ ਅੰਬਾਨੀ ਦੇ ਸਰੀਆ ਕਾਰਾਂ ਬਣਾਉਣ ਨਾਲ, ਜੀਓ ਦੀਆਂ ਸਿੰਮਾਂ ਦੇ ਨਾਲ ਢਿੱਡ ਨਹੀਂ ਭਰਨਾ, ਢਿੱਡ ਅਨਾਜ ਦੇ ਨਾਲ ਭਰਨਾ ਆ। ਤੇ ਅਸੀਂ ਇਹ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜੋ ਅੰਨਦਾਤਾ ਮੰਗ ਰਿਹਾ ਉਹਨਾਂ ਨੂੰ ਦਿੱਤਾ ਜਾਵੇ। ਉਹ ਕਹਿੰਦੇ ਆ ਕਿ ਬਿੱਲ ਸਾਡੇ ਮੌਤ ਦੇ ਵਾਰੰਟ ਨੇ, ਇਹਨਾਂ ਨੂੰ ਰੱਦ ਕਰਕੇ ਤੇ ਜਿਹੜਾ ਆ ਉਹਨਾਂ ਦੀ ਜੋ ਮੰਗ ਆ ਉਹਨੂੰ ਮੰਨ ਕੇ ਉਹਨਾਂ ਨੂੰ ਵਾਪਸ ਖੁਸ਼ੀ-ਖੁਸ਼ੀ ਘਰ ਭੇਜਣਾ ਚਾਹੀਦਾ ਤਾਂ ਕਿ ਉਹ ਨਵਾਂ ਸਾਲ ਆਪਣੇ ਘਰ ਆ ਕੇ ਮਨਾਉਣ।
Thank you.
Hallelujah.
Bhinder Singh ji.
ਹਾਂਜੀ, ਤੁਸੀਂ ਅੱਜ ਕੀ ਕਹਿੰਦੇ ਵੱਡੇ ਦਿਨ ਦੀ ਖੁਸ਼ੀ ਦੇ ਵਿੱਚ ਅੱਜ ਸ਼ੋਭਾ ਯਾਤਰਾ ਕੱਢ ਰਹੇ ਹੋ, ਕੀ ਕਹਿਣਾ?
ਸਭ ਤੋਂ ਪਹਿਲਾਂ ਤਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਇਹ ਬਹੁਤ ਹੀ ਮੈਂ ਸਮਝਦਾ ਕਿ ਵਡਭਾਗਾ ਸਮਾਂ ਆ ਸਾਡੇ ਸਾਰਿਆਂ ਵਾਸਤੇ, ਜਿਸ ਦਿਨ ਯਿਸੂ ਮਸੀਹ ਜੀ ਨੇ ਜਨਮ ਲਿਆ। ਤੇ ਉਸ ਸਮੇਂ ਦੇ ਵਿੱਚ ਜਦੋਂ ਜਿੱਦਾਂ ਮੇਰੇ ਤੋਂ ਪਹਿਲਾਂ ਲਾਰਸ ਜੀ ਦੱਸਦੇ ਪਏ ਸੀਗੇ ਕਿ ਉਦੋਂ ਵੀ ਜ਼ੁਲਮ ਬਹੁਤ ਹੋ ਰਿਹਾ ਸੀਗਾ ਤੇ ਜ਼ੁਲਮ ਦੇ ਖਿਲਾਫ ਉਹ ਡਟੇ। ਤੇ ਅੱਜ ਵੀ ਜੋ ਸਮਾਂ ਆ ਕਿਸਾਨੀ ਦੇ ਵਾਸਤੇ ਬੜਾ ਹੀ ਆਪਾਂ ਸਮਝਦੇ ਹਾਂ ਕਿ ਘਾਤਕ ਸਮਾਂ ਆ। ਤੇ ਜਿੱਦਾਂ ਸਾਰੇ ਕਿਸਾਨ ਇਹ ਮੰਗ ਕਰਦੇ ਪਏ ਆ, ਅੱਜ ਅਸੀਂ ਇਸ ਦਿਨ ਦੇ ਉੱਤੇ ਇਹੋ ਹੀ ਮੋਦੀ ਜੀ ਨੂੰ ਆਖਾਂਗੇ ਕਿ ਤੁਸੀਂ ਇਸ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਜਿਹੜਾ ਆ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਸੁਣਾਓ, ਕਿਉਂਕਿ ਜੇ ਕਿਸਾਨੀ ਬਚੇਗੀ ਤੇ ਤਾਂ ਹੀ ਦੇਸ਼ ਬਚੇਗਾ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕ ਵਾਰੀ ਆਪਣੇ ਵੱਲੋਂ, ਸਮੂਹ ਨਗਰ ਨਿਵਾਸੀਆਂ ਵੱਲੋਂ, ਸਰਪੰਚ ਸਾਹਿਬ ਵੱਲੋਂ, ਜਥੇਦਾਰ ਬਲਵਿੰਦਰ ਸਿੰਘ ਵੱਲੋਂ, ਸਰਦਾਰ ਹਰਬੰਸ ਸਿੰਘ ਘੁੰਮਣ ਜੀ ਵੱਲੋਂ, ਸਾਰਿਆਂ ਵੱਲੋਂ ਹੀ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ।